ਇੰਨੇ ਸਮੇਂ ਦੇ ਵਿੱਚ ਤੈਨੂੰ ਵਾਪਸ ਆਉਣਾ ਪਵੇਗਾ। ਇਹ ਸਾਰਾ ਸਮਾਂ ਤੈਅ ਹੋਇਆ ਪਹਿਲਾਂ ਉਸ ਸੱਚੇ ਦੀ ਦਰਗਾਹ ਦੇ ਵਿੱਚ, ਫਿਰ ਮਾਂ ਦੀ ਕੁੱਖ ਦੇ ਵਿੱਚ ਤੇਰਾ ਰਕਤ ਰੱਖਿਆ ਗਿਆ। ਜਨਮ ਤਾਂ ਬਾਅਦ 'ਚ ਹੈ ਨਾ। ਮਰਨਾ ਸੱਚ ਤੇ ਜਿਉਣਾ ਝੂਠ ਹੈ। ਪਹਿਲਾਂ ਮੌਤ ਹੀ ਤੇਰੀ ਲਿਖੀ ਗਈ ਹੈ, ਜਨਮ ਤਾਂ ਬਾਅਦ 'ਚ ਹੋਇਆ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਤੇਰਾ ਮੌਤ ਦਾ ਕਬੂਲਨਾਮਾ ਹੋਇਆ ਨਾ ਕਿ ਇੰਨਾ ਸਮਾਂ ਤੈਨੂੰ ਦਿੱਤਾ ਗਿਆ ਏ ਕਿ ਇੰਨੇ ਸਮੇਂ ਦੇ ਵਿੱਚ ਤੂੰ ਸੰਸਾਰ ਤੇ ਰਹਿ ਕੇ ਕਰਮ ਕਰਨੇ ਨੇ, ਤੇ ਇੰਨੇ ਸਮੇਂ ਦੇ ਵਿੱਚ ਫਿਰ ਤੈਨੂੰ ਵਾਪਸ ਆਉਣਾ ਪਊਗਾ। ਫਿਰ ਆਪਾਂ ਸ਼ਬਦ ਪੜ੍ਹਦੇ ਨਾ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੀ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਜੇ ਉਹਨੇ ਭੇਜਿਆ ਤਾਂ ਉਹਨੇ ਇੱਕ ਦਿਨ ਲੈ ਜਾਣਾ ਵਾਪਸ। ਤੇ ਪਰ ਆਪਣੇ ਮਨ ਦੇ ਅੰਦਰ ਇੱਕ ਸੋਚ ਇਹ ਪੈਦਾ ਹੋ ਗਈ ਕਿ ਅਸੀਂ ਤੇ ਕਦੇ ਜਾਣਾ ਹੀ ਨਹੀਂ। ਤੇ ਪਾਤਸ਼ਾਹ ਕਹਿੰਦੇ ਇੱਥੇ ਥਿਰ ਰਹਿਣ ਵਾਲਾ ਕੋਈ ਹੈ ਹੀ ਨਹੀਂ, ਜਾਣਾ ਸਭ ਨੂੰ ਪੈਣਾ। ਸਭਨਾ ਸਹੁਰੇ ਵੰਜਣਾ ਸਭ ਮੁਕਲਾਵਨ ਹਾਰ, ਧੰਨ ਜਨੇਂਦੀ ਨਾਨਕਾ ਜਿਨ ਸ਼ਹਿ ਨਾਲ ਪਿਆਰ। ਪਾਤਸ਼ਾਹ ਕਹਿੰਦੇ ਇਹ ਤਾਂ ਸਾਡਾ ਇੱਕ ਪੇਕਾ ਘਰ ਏ, ਤੇ ਉਹ ਸਹੁਰੇ ਘਰ ਤਾਂ ਸਭ ਨੂੰ ਜਾਣਾ ਹੀ ਪੈਣਾ। ਕਿੰਨੇ ਕੁ ਦਿਨ ਕੱਟ ਲਏਗਾ ਇੱਥੇ? ਇਹ ਤਾਂ ਪਰਾਈ ਅਮਾਨਤ ਏ, ਕਿੰਨਾ ਕੁ ਚਿਰ ਰੱਖ ਲਏਗਾ, ਆਖਰ ਤਾਂ ਜਾਣਾ ਹੀ ਪੈਣਾ ਨਾ। ਪਰਾਈ ਅਮਾਨਤ ਕਿਉਂ ਰੱਖੀਐ, ਦਿੱਤੀ ਹੀ ਸੁਖ ਹੋਏ। ਪਾਤਸ਼ਾਹ ਕਹਿੰਦੇ ਪਰਾਈ ਅਮਾਨਤ ਕਿੰਨਾ ਕੁ ਚਿਰ ਰੱਖ ਲਏਗਾ, ਜਦੋਂ ਦੇ ਦੇਗਾ ਉਦੋਂ ਹੀ ਸੁੱਖ ਮਿਲਣਾ। ਤੇ ਪਾਤਸ਼ਾਹ ਕਹਿੰਦੇ ਤੈਨੂੰ ਇਸ ਸੰਸਾਰ ਤੇ ਭੇਜਿਆ ਏ ਕੀ ਕਰਨ ਵਾਸਤੇ? ਕਰਮ ਕਰਨ ਵਾਸਤੇ। ਪਾਤਸ਼ਾਹ ਕਹਿੰਦੇ ਇੱਕ ਭੋਗ ਜੋਨੀਆਂ ਨੇ ਤੇ ਕਰਮ ਜੋਨੀਏ, ਇਨਸਾਨ ਕਰਮ ਜੋਨੀ ਆਇਆ ਹੈ ਤੇ ਪਸ਼ੂ ਪੰਛੀ ਇਹ ਭੋਗ ਜੋਨੀਆਂ ਆਏ ਨੇ, ਇਹ ਭੋਗਣ ਵਾਸਤੇ। ਕਿਉਂ ਪਸ਼ੂ ਇਹ ਕੋਈ ਕਰਮ ਨਹੀਂ ਕਰ ਸਕਦੇ? ਕਿਉਂ ਜਿੱਥੇ ਆਪਾਂ ਬੰਨ੍ਹਤਾ ਉੱਥੇ ਵਿਚਾਰੇ ਬੈਠੇ ਰਹਿਣਗੇ। ਜੇ ਪਾਣੀ ਪਿਆ ਤਾਂ ਤਾਂ ਠੀਕ ਹੈ, ਨਾ ਪਿਆ ਤੇ ਉਹਨਾਂ ਨੇ ਕੋਈ ਆਪਾਂ ਨੂੰ ਆਖਣਾ ਥੋੜ੍ਹਾ। ਇੱਕ ਇਨਸਾਨ ਕਰਮ ਜੋਨੀ ਆਇਆ ਹੈ ਤੇ ਪਾਤਸ਼ਾਹ ਕਹਿੰਦੇ ਜਿਹੋ ਜਿਹਾ ਇੱਥੇ ਕਰਮ ਕਰੇਗਾ ਨਾ ਉਹਦਾ ਫਲ ਮਿਲੇਗਾ। ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਕਹਿੰਦਾ ਜੇ ਸਤਿਗੁਰ ਕਹਿੰਦੇ ਜਿਹੋ ਜਿਹਾ ਬੀਜੇਗਾ ਉਹਦਾ ਫਲ ਮਿਲੇਗਾ।
ਤੇ ਪਾਤਸ਼ਾਹ ਕਹਿੰਦੇ ਚੰਗੇ ਕਰਮ ਕੀ ਨੇ ਫਿਰ? ਚੰਗੇ ਕਰਮ ਕਰਨੇ ਕੀ ਨੇ? ਪਾਤਸ਼ਾਹ ਕਹਿੰਦੇ ਸੇਵਾ ਕਰ। ਤੇ ਸੇਵਾ ਸ਼ੁਰੂ ਕਿੱਥੋਂ ਕਰਨੀ ਹੈ? ਸਾਡੇ ਅੰਦਰ ਇਹ ਵਿਚਾਰ ਕਿਤੇ ਘਰ ਕਰ ਜਾਵੇ ਨਾ ਕਿ ਅਸੀਂ ਸੇਵਾ ਸ਼ੁਰੂ ਕਿੱਥੋਂ ਕਰਨੀ ਹੈ, ਤੇ ਸਾਡਾ ਜੀਵਨ ਸਫਲਾ ਹੋ ਜਾਏਗਾ। ਪਾਤਸ਼ਾਹ ਕਹਿੰਦੇ ਸੇਵਾ ਸ਼ੁਰੂ ਕਰਨੀ ਤੇ ਘਰ ਤੋਂ ਕਰ ਲਾ। ਸਭ ਤੋਂ ਪਹਿਲਾਂ ਸੇਵਾ ਮਾਂ-ਬਾਪ ਦੀ ਸੇਵਾ। ਜੇ ਘਰ ਦੇ ਵਿੱਚ ਬਜ਼ੁਰਗ ਵਿਲਕਦੇ ਨੇ ਤੇ ਤੂੰ ਆਹਣਾ ਮੈਂ ਜਾ ਕੇ ਗੁਰੂ ਘਰ ਭਾਂਡੇ ਮਾਂਜਦਾ, ਮੈਂ ਗੁਰੂ ਘਰ ਜਾ ਕੇ ਆਹ ਸੇਵਾ ਕਰਦਾ, ਸਤਿਗੁਰ ਕਹਿੰਦੀ ਸਾ ਸੇਵਾ ਕੀਤੀ, ਇਹ ਸਫਲ ਨਹੀਂ ਗੀ ਸੇਵਾ ਤੇਰੀ, ਇਹ ਸੇਵਾ ਤੇਰੀ ਸਫਲ ਨਹੀਂ ਗੀ, ਇਹ ਨਿਹਫਲ ਹੈ ਤੇਰੀ ਸੇਵਾ। ਜੇ ਘਰ ਤੋਂ ਸ਼ੁਰੂ ਕਰੇਗਾ ਨਾ ਸੇਵਾ, ਪਹਿਲਾਂ ਬਜ਼ੁਰਗਾਂ ਦੀ ਸੇਵਾ, ਮਾਤਾ ਪਿਤਾ, ਜਦੋਂ ਘਰ ਤੋਂ ਸੇਵਾ ਆਰੰਭ ਕਰਤੀ, ਫਿਰ ਹੌਲੀ ਹੌਲੀ ਗੁਰੂ ਘਰ ਜਿਵੇਂ ਸੇਵਾ ਕਰੇਗਾ ਨਾ, ਬਰਤਨਾਂ ਦੀ ਸੇਵਾ ਕਰ, ਜੋੜਿਆਂ ਦੀ ਸੇਵਾ ਕਰ, ਚਾਦਰਾਂ ਝਾੜਨ ਦੀ ਸੇਵਾ ਕਰ। ਪਾਤਸ਼ਾਹ ਕਹਿੰਦੇ ਜਿਵੇਂ ਜਿਵੇਂ ਸੇਵਾ ਕਰੇਗਾ ਨਾ, ਤੇ ਫਿਰ ਇਹ ਜਿਹੜਾ ਤੇਰਾ ਮਨ ਹੈ ਨਾ, ਜਿਹੜਾ ਮਨ ਮੈਲਾ ਹੋਇਆ ਪਿਆ, ਜਿਹੜੇ ਮਨ ਦੇ ਉੱਤੇ ਮੈਲ ਚੜ੍ਹੀ ਪਈ ਏ, ਇਹ ਹੌਲੀ ਹੌਲੀ ਲਹਿਣੀ ਸ਼ੁਰੂ ਹੋ ਜਾਏਗੀ। ਪਾਤਸ਼ਾਹ ਕਹਿੰਦੇ ਮਨ ਹੈ ਨਾ ਤੇਰਾ ਜਿਹੜਾ, ਇੱਕ ਇੱਕ ਕੋਹਲੂ ਦੀ ਲੀਰ ਵਰਗਾ ਹੋਇਆ ਪਿਆ। ਗੁਰਬਾਣੀ ਉਦਾਹਰਨ ਦਿੰਦੀ ਹੈ, ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵਈ ਜੇਸੋ ਧੋਵਨ ਪਾਹੋ। ਖੰਨਲੀ ਧੋਤੀ ਕਿਹਨੂੰ ਕਹਿੰਦੇ ਨੇ? ਕਦੇ ਵੀ ਕੋਹਲੂ ਤੇ ਤੇਲ ਕਢਾਉਣ ਜਾਓ ਤਾਂ ਉੱਥੇ ਵੇਖਿਆ ਜੇ ਇੱਕ ਕੋਹਲੂ ਤੇ ਕੱਪੜਾ ਪਿਆ ਹੁੰਦਾ ਜਿਹਨੂੰ ਤੇਲ ਲੱਗਾ ਹੁੰਦਾ ਕਾਫੀ, ਜਿੰਨਾ ਮਰਜ਼ੀ ਉਹਨੂੰ ਧੋ ਲਓ ਉਹ ਨਹੀਂ ਨਿਖਰਦਾ, ਉਹੋ ਜਿਹਾ ਉਹੋ ਜਿਹਾ ਰਹਿੰਦਾ। ਤੇ ਪਾਤਸ਼ਾਹ ਕਹਿੰਦੇ ਇਹ ਤੇਰਾ ਮਨ ਹੈ ਨਾ ਜਿਹੜਾ, ਉਸ ਕੱਪੜੇ ਦੇ ਵਰਗਾ ਹੋ ਗਿਆ। ਇਹਦੇ ਤੇ ਵਿਸ਼ੇ ਵਿਕਾਰਾਂ ਦੀ ਮੈਲ ਚੜ੍ਹ ਗਈ ਏ, ਤੇ ਉਹ ਵਿਸ਼ੇ ਵਿਕਾਰਾਂ ਦੀ ਮੈਲ ਲਵੇਗੀ ਕਿਵੇਂ? ਤੇ ਪਾਤਸ਼ਾਹ ਕਹਿੰਦੇ ਇੱਕੋ ਇੱਕ ਸਾਧਨ ਹੈ, ਇੱਕੋ ਇੱਕ ਸਾਧਨ ਹੈ, ਉਹ ਕੀ? ਪਾਤਸ਼ਾਹ ਕਹਿੰਦੇ ਸੇਵਾ ਕਰ ਪਹਿਲਾਂ। ਜਿਵੇਂ ਜਿਵੇਂ ਬਰਤਨਾਂ ਦੀ ਤੂੰ ਸੇਵਾ ਕਰਦਾ ਹੈ, ਜਿਵੇਂ ਜਿਵੇਂ ਬਰਤਨ ਇੱਕ ਸਾਫ਼ ਹੁੰਦਾ ਜਾਂਦਾ ਨਾ, ਤੇ ਪਾਤਸ਼ਾਹ ਕਹਿੰਦੇ ਜਦੋਂ ਮਨ ਲਾ ਕੇ ਸੇਵਾ ਕਰੇਗਾ ਨਾ, ਤੇ ਇੱਕ ਦਿਨ ਤੇਰਾ ਇਹ ਜਿਹੜਾ ਮਨ ਹੈ ਨਾ, ਇਹ ਵੀ ਸਾਫ਼ ਹੋ ਜਾਏਗਾ। ਫਿਰ ਨਾਲ ਗੁਰਬਾਣੀ ਪੜ੍ਹ, ਨਿਤਨੇਮੀ ਹੋ, ਸਿਮਰਨ ਕਰ। ਕਿਉਂ ਕੱਲੀ ਸੇਵਾ ਕਰੇਗਾ ਤੇ ਅੰਦਰ ਤੇਰੇ ਹੰਕਾਰ ਪੈਦਾ ਹੋ ਜਾਏਗਾ।
ਇਹ ਆਮ ਗੱਲ ਏ ਕਿ ਮੇਰੇ ਵਰਗਾ ਤਾਂ ਕੋਈ ਸੇਵਾਦਾਰ ਨਹੀਂ, ਮੈਂ ਤਾਂ ਅੰਮ੍ਰਿਤ ਵੇਲੇ ਉੱਠਦਾ, ਜਾ ਕੇ ਸੇਵਾ ਕਰਦਾ ਗੁਰੂ ਘਰ। ਜੇ ਕੱਲਾ ਨਿਤਨੇਮ ਕਰੋਗੇ ਫਿਰ ਵੀ ਹੰਕਾਰ ਪੈਦਾ ਹੋ ਜਾਏਗਾ। ਦੋਨੇ ਚੀਜ਼ਾਂ ਜੇ ਬਰਾਬਰ ਨਾ ਹੋਈਆਂ ਤੇ ਮਨ ਦੇ ਵਿੱਚ ਹੰਕਾਰ ਲਾਜ਼ਮੀ ਹੀ ਆ ਜਾਂਦਾ ਕਿ ਮੇਰੇ ਵਰਗਾ ਤਾਂ ਕੋਈ ਪ੍ਰਚਾਰਕ ਨਹੀਂ, ਮੇਰੇ ਵਰਗਾ ਤਾਂ ਕੋਈ ਗ੍ਰੰਥੀ ਨਹੀਂ, ਮੇਰੇ ਵਰਗਾ ਕੋਈ ਸੇਵਾਦਾਰ ਨਹੀਂ। ਪਾਤਸ਼ਾਹ ਕਹਿੰਦੇ ਜੇ ਸੇਵਾ ਤੇ ਨਾਲ ਸਿਮਰਨ ਜ਼ਰੂਰੀ ਏ। ਜੇ ਸੇਵਾ ਸਿਮਰਨ ਕਰਾਂਗੇ ਨਾ ਤੇ ਫਿਰ ਇਹ ਜਿਹੜਾ ਮਨ ਗੰਦਾ ਹੋਇਆ ਪਿਆ ਨਾ, ਵਿਸ਼ੇ ਵਿਕਾਰਾਂ ਦੀ ਮੈਲ ਦੇ ਨਾਲ ਭਰਿਆ ਪਿਆ ਏ, ਤੇ ਪਾਤਸ਼ਾਹ ਕਹਿੰਦੇ ਇਹ ਮਨ ਸਾਫ਼ ਹੋ ਜਾਏਗਾ। ਜਦੋਂ ਮਨ ਸ਼ੁੱਧ ਹੋ ਗਿਆ ਫਿਰ ਗੁਰੂ ਦੇ ਨਾਲ ਜੁੜਿਆ ਜਾਵੇਗਾ, ਫਿਰ ਤੇਰੀ ਪ੍ਰੀਤ ਉਸ ਪਰਮਾਤਮਾ ਦੇ ਘਰ ਨਾਲ ਜੁੜੇਗੀ। ਤੇ ਵਾਹਿਗੁਰੂ ਦੇ ਘਰ ਦੇ ਵਿੱਚ ਗੁਰਮੁਖੋ ਉਹ ਕਿਸੇ ਚੀਜ਼ ਦਾ ਭੁੱਖਾ ਨਹੀਂਗਾ ਪਰਮਾਤਮਾ। ਰੋਜ਼ ਆਪਾਂ ਸਵਈਆਂ ਦੇ ਵਿੱਚ ਪੜ੍ਹਦੇ ਹਾਂ, ਜਿਨ ਪ੍ਰੀਤ ਕੀਓ ਤਿਨ ਹੀ ਪ੍ਰਭ ਪਾਇਓ। ਉਹ ਵਾਹਿਗੁਰੂ ਪਰਮਾਤਮਾ ਤੇਰੇ ਪ੍ਰੇਮ ਦਾ ਭੁੱਖਾ ਏ, ਉਹ ਕਿਸੇ ਚੀਜ਼ ਦਾ ਭੁੱਖਾ ਨਹੀਂਗਾ। ਨਾ ਤਾਂ ਉਹਨੂੰ ਰੁਮਾਲਿਆਂ ਦੀ ਲੋੜ ਏ, ਨਾ ਉਹਨੂੰ ਦੇਗਾਂ ਦੀ ਲੋੜ ਏ, ਉਹਨੂੰ ਤੇਰੇ ਪ੍ਰੇਮ ਦੀ ਲੋੜ ਏ। ਜੇ ਤੇਰੇ ਅੰਦਰ ਪ੍ਰੇਮ ਆ ਗਿਆ ਨਾ ਤੇ ਇਹ ਗੁਰੂ ਨਾਨਕ ਦਾ ਦਰ ਏ, ਇੱਥੋਂ ਜੋ ਕੁਛ ਮਰਜ਼ੀ ਲੈ ਲੈ। ਜੇ ਤੇਰੇ ਅੰਦਰ ਸ਼ਰਧਾ ਆ ਗਈ, ਗੱਲ ਤਾਂ ਵਿਸ਼ਵਾਸ ਦੀ ਨਾ, ਆਪਣ ਬਾਪੈ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ। ਬਾਣੀ ਕਹਿੰਦੀ ਰੱਬ ਕਿਸੇ ਦੇ ਬਾਪ ਦਾ ਬੰਨਿਆ ਨਹੀਂਗਾ, ਰੱਬ ਭਾਵਨਾ ਦਾ ਬੰਨਿਆ ਏ। ਜੇ ਤੇਰੇ ਅੰਦਰ ਭਾਵਨਾ ਆ ਗਈ ਤੇ ਇੱਥੋਂ ਸਭ ਕੁਝ ਮਿਲ ਜੇਗਾ। ਗੱਲ ਤਾਂ ਵਿਸ਼ਵਾਸ ਦੀ ਨਾ। ਤੇ ਪਾਤਸ਼ਾਹ ਕਹਿੰਦੇ ਫਿਰ ਕਰਮ ਚੰਗੇ ਕਰ, ਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ। ਤੇ ਚੰਗੇ ਕਰਮਾਂ ਦੀ ਨਿਸ਼ਾਨੀ ਆਪ ਜੀ ਨੇ ਵੇਖਿਆ ਹੀ ਨਾ, ਹੁਣ ਪਿਛਲੇ ਕੁਝ ਦਿਨਾਂ ਤੇ ਬਾਬਾ ਸੁੱਚਾ ਸਿੰਘ ਜੀ ਢਿੱਲੋਂ ਮਹਾਂਪੁਰਸ਼ ਗਏ ਨੇ ਸੰਸਾਰ ਤੋਂ। ਉੱਥੇ ਪਤਾ ਲੱਗਦਾ ਸੀ ਕਿ ਅੱਜ ਸਾਧੂ ਦੀ ਕਮਾਈ ਬੋਲਦੀ ਏ। ਜਾਣਾ ਸਭ ਨੇ ਇੱਕ ਦਿਨ ਚਲੇ ਜਾਣਾ ਏ, ਪਰ ਉੱਥੋਂ ਦਾ ਜਦੋਂ ਮਹਾਂਪੁਰਸ਼ਾਂ ਦਾ ਤਿੰਨ ਤਰੀਕ ਨੂੰ ਭੋਗ ਪਿਆ ਏ ਤੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਦਾ ਇਕੱਠ ਵੇਖ ਕੇ ਪਤਾ ਲੱਗਦਾ ਸੀ ਕਿ ਸਾਧੂ ਨੇ ਕਮਾਈ ਕੀ ਕੀਤੀ, ਤੇ ਉਹ ਸਾਧੂ ਦੀ ਕਮਾਈ ਬੋਲਦੀ ਸੀ। ਉੱਥੇ ਬਾਬੇ ਬੜੇ ਨੇ, ਕੋਠੀਆਂ ਵੀ ਬਣਾ ਲੈਂਦੇ ਨੇ, ਆਪਣਾ ਘਰ ਬਣਾ ਲੈਣਗੇ, ਚੇਲਿਆਂ ਨੂੰ ਵੀ ਬਣਾ ਦੇਣਗੇ, ਪਰ ਢਿੱਲੋਂ ਵਰਗਾ ਨਾ ਕੋਈ ਹੋਇਆ ਹੈ ਤੇ ਨਾ ਕੋਈ ਜੱਗ ਤੇ ਹੋਣਾ ਹੈ। ਢਿੱਲੋਂ ਵਰਗਾ ਸਾਧੂ ਨਾ ਕੋਈ ਜੱਗ ਤੇ ਹੋਇਆ ਤੇ ਨਾ ਕੋਈ ਹੋਣਾ ਹੈ। ਸਾਧੂ ਬਥੇਰੇ ਨੇ, ਸਾਰੇ ਸਤਿਕਾਰਯੋਗ ਨੇ। ਕਮਾਈ ਕੀਤੀ ਸੀ ਸਾਧੂ ਨੇ, ਤੇ ਉਹ ਕਮਾਈ ਉਦਣ ਪਤਾ ਲੱਗਦਾ ਸੀ ਕਿ ਤਿਲ ਸੱਟਣ ਨੂੰ ਵੀ ਕਿਤੇ ਥਾਂ ਨਹੀਂ ਸੀ ਮਿਲਦੀ, ਇੰਨਾ ਸੰਗਤ ਦਾ ਇਕੱਠ ਸੀ।
ਇਹ ਪ੍ਰੇਮ ਸੀ ਨਾ, ਪਿਆਰ ਸੀ ਸੰਗਤ ਦਾ। ਤੇ ਗੁਰਮੁਖੋ, ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਹੈ, ਉਹਦੀ ਇੱਥੇ ਵੀ ਸਤਿਕਾਰ ਹੁੰਦਾ ਏ ਤੇ ਸੱਚੇ ਦੀ ਦਰਗਾਹ ਦੇ ਵਿੱਚ ਵੀ ਸਤਿਕਾਰ ਹੁੰਦਾ ਏ। ਅਸੀਂ ਲੱਭਦੇ ਨਾ ਨਰਕ ਤੇ ਸੁਰਗ, ਨਰਕ ਸੁਰਗ ਕਿਤੇ ਨਹੀਂ, ਇੱਥੇ ਹੀ ਏ। ਜਿਉਂਦੇ ਜੀ ਜੇ ਸਾਨੂੰ ਕੋਈ ਚੰਗਾ ਨਹੀਂ ਨਾ ਸਮਝਦਾ, ਅੱਜ ਹਾਲਾਤ ਪਤਾ ਕੀ ਨੇ? ਕਈ ਬੰਦੇ ਇਹੋ ਜਿਹਾ ਕਰਮ ਕਰਦੇ ਨੇ, ਬੰਦਾ ਉਹਦੇ ਮੱਥੇ ਲੱਗਣ ਨੂੰ ਵੀ ਜੀ ਨਹੀਂ ਕਰਦਾ, ਕਹਿੰਦੇ ਮੱਥੇ ਲੱਗੀ ਏ ਬੰਦੇ ਦੇ। ਤੇ ਕਈ ਇਹੋ ਜਿਹੇ, ਜਿਵੇਂ ਹੁਣ ਮਹਾਂਪੁਰਸ਼ਾਂ ਦੀ ਮੈਂ ਗੱਲ ਕੀਤੀ ਏ, ਤੇ ਮਹਾਂਪੁਰਸ਼ਾਂ ਦੇ ਆਪਾਂ ਦਰਸ਼ਨਾਂ ਨੂੰ।